ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਵਿੱਚ ਸਵਾਗਤ ਹੈ। ਅੱਜ ਆਪਾਂ ਆਏ ਹਾਂ ਆਪਣੇ ਪਿੰਡ ਬਾਬਾ ਸ਼ੱਕਰ ਪੀਰ ਜੀ ਦੀ ਦਰਗਾਹ ਤੇ। ਇੱਥੇ ਇੱਕ ਬਹੁਤ ਵੱਡਾ ਸ਼ਰੀਂਹ ਦਾ ਦਰਖਤ ਹੈ ਜੋ ਕਿ ਅੱਜ ਪੱਟਿਆ ਜਾ ਰਿਹਾ, ਕਿਉਂਕਿ ਲੰਗਰ ਹਾਲ ਦੇ ਅਗਲੇ ਪਾਸੇ ਲੋਕ ਟਾਇਲ ਲਵਾਈ ਜਾ ਰਹੀ ਹੈ, ਉਹਦੇ ਕਰਕੇ ਇਹ ਦਰਖਤ ਅੱਜ ਇੱਥੋਂ ਪੱਟਿਆ ਜਾ ਰਿਹਾ। ਤੇ ਤੁਹਾਨੂੰ ਇਹਦਾ ਸਾਰਾ ਦਿਖਾਉਣੇ ਆ ਅੱਗੇ ਕਿ ਕਿਵੇਂ ਇਹਨੂੰ ਪੱਟਿਆ। ਟੈਂਕੀ ਦੇ ਉੱਤੇ ਹੀ ਡਿੱਗਿਆ। ਓਏ ਓਏ, ਬੱਚਤ ਰਹਿ ਗਈ ਅੰਕਲ, ਠੀਕ ਹੋ?
ਮਾੜੀ ਹੱਥ ਲੱਗੀ।
ਲੱਗੀ ਹੱਥ ਤੇ ਲੱਗੀ ਹੈ। ਓਏ ਹੋਏ, ਮੈਨੂੰ ਤਾਂ ਐਸੀ ਵੀਡੀਓ ਔਨ ਕਰ। ਚਲੋ ਬਚਤ ਰਹਿ ਗਈ, ਜ਼ਿਆਦਾ ਸੱਟ ਸੁੱਟ ਨਹੀਂ ਲੱਗੀ ਹੈ ਨਾ। ਬਾਈ ਕੋਲ ਹੈਗੀ ਵੀਡੀਓ? ਮੈਂ ਮੈਂ ਉੱਥੇ ਖੜ ਕੇ ਆਪਦੇ ਨੇ ਔਨ ਕਰ ਲਈ, ਉਹ ਔਨ ਹੋਈ ਨਹੀਂ, ਭੱਜ ਲਿਆ ਮੈਂ ਤਾਂ।
ਬਹੁਤ ਭਾਈ।
ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਵੇਖਣ ਵਾਲਿਆਂ ਦਾ ਬਈ।
ਜੈਕ ਨੇ ਸਾਥ ਅਜੇ ਤੱਕ ਨਹੀਂ ਛੱਡਿਆ, ਜੈਕ ਨੇ ਅਜੇ ਤੱਕ ਨਹੀਂ ਛੱਡਿਆ।
ਜੈਕ ਹਜੇ ਤੱਕ ਲੱਗਿਆ ਹੋਇਆ।
ਚਾਹ ਤੇ ਬਰਾਂਡੇ ਬਾਬੇ ਨੇ।
ਸਹੀ ਗੱਲ ਹੈ, ਬਾਬੇ ਦੀ ਕਿਰਪਾ ਨਾਲ ਬਚਤ ਰਹਿ ਗਈ, ਕੋਈ ਨੁਕਸਾਨ ਨਹੀਂ ਹੋਇਆ।
ਹਾਂ, ਸਾਰੀ ਬਚਤ ਰਹੀ।
ਇੱਧਰ ਡੱਪਦਾ ਚਾਦਰਾਂ ਚੂਦਰਾਂ ਤੋੜ ਦਿੰਦਾ ਫਿਰ, ਇੱਧਰ ਡੱਪਦਾ
ਹਾਂ, ਫੇਰ ਨਹੀਂ ਆ ਬਚਦਾ ਇਹ ਫੇਰ ਸਾਰਾ ਉਹ ਹੁੰਦਾ ਜੀ, ਤਾਂ ਹੀ ਇਹਨਾਂ ਨੇ ਸੰਗਲ ਤੋਂ ਪਾ ਲਿਆ ਨਾ ਅੱਗੇ।
ਕਰੀ ਡਿੱਗ ਪਿਆ ਬਸ ਹੁਣ।
ਚਲੋ ਬਚਤ ਰਹਿ ਗਈ ਬਸ ਸਾਰੀ। ਹੁਣ ਤਾਂ ਮਿੰਟੋ ਮਿੰਟ ਦੇੜ ਦੇਣਗੇ ਨਾ।
ਹਾਂ, ਦੂਜੀ ਆ ਰਹੀਆਂ ਨੇ ਹੁਣ ਤਾਂ।
ਹੈਂ, ਇਹੀ ਕੰਮ ਹੈਗਾ ਤੇਰੇ। ਆਓ ਵੇ ਸਿੱਕਾ ਬੋਲੂਗਾ। ਕੀ ਕੀ ਵੱਜਿਆ? ਵੱਜਿਆ ਕੁਛ? ਡਾਕਟਰ ਤਾਂ ਇੱਥੇ ਨਹੀਂ ਤਾਂ ਆਲੂ ਪਰੋਂ ਭੱਜ ਕੇ ਦਵਾ ਲਿਆ। ਸਹੀ ਬਹੁਤ ਭਾਰੀ ਸੀ ਯਾਰ ਹਨਾ।
ਇਹ ਤਾਂ ਬਹੁਤ ਵਧੀਆ ਹੋ ਗਿਆ।
ਕਿਰਪਾ ਹੋ ਗਈ ਬਾਬੇ ਦੀ, ਕੋਈ ਨੁਕਸਾਨ ਨਹੀਂ ਹੋਇਆ, ਵਧੀਆ।
ਹਾਂ, ਬਾਬੇ ਦੀ ਕਿਰਪਾ ਹੋ ਗਈ, ਕੋਈ ਨੁਕਸਾਨ ਨਹੀਂ ਹੋਇਆ ਹੈਗਾ, ਬਹੁਤ ਵਧੀਆ। ਖਾਲੀ ਥਾਂ 'ਚ ਡਿੱਗਿਆ। ਟਾਹਣੇ ਕਿੱਡੇ ਕਿੱਡੇ ਭਾਰੇ ਨੇ ਟਾਹਣੇ।
ਟਰੈਕਟਰ ਵਾਲੇ ਦੇ ਵਿਚਾਰੇ ਦੇ ਹਲਕੀ ਜਿਹੀ ਸੱਟ ਹੀ ਲੱਗੀ ਹੈ, ਜ਼ਿਆਦਾ ਨਹੀਂ ਲੱਗੀ, ਬਚਤ ਰਹਿ ਗਈ ਵਿਚਾਰੇ ਦੀ।
ਇਹਦੇ ਤੇ ਚੜ ਕੇ ਕਿੱਥੇ ਵੱਢਿਆ ਜਾਂਦਾ ਯਾਰ?
ਕਿਉਂ ਪ੍ਰਦੀਪ, ਸਹੀ ਹੋ ਗਿਆ?
ਇੱਥੇ ਪਏ ਨੂੰ ਨਹੀਂ ਨਿਗਾਹ ਜਾਂਦੀ ਤੇ ਖੜੇ 'ਚ ਕਿੱਥੇ ਜਾਂਦੀ ਨਿਗਾਹ?
ਵਧੀਆ ਵਧੀਆ। ਖੜੇ ਕਿੱਥੇ ਜਾਣੀ, ਸਹੀ ਗੱਲ ਹੈ।
ਮੈਂ ਕਿਹਾ ਤੇ ਪਏ ਤੇ ਨਿਗਾਹ ਨਹੀਂ ਤਾਂ ਨੂੰ ਜਾਂਦੀ।
ਪਏ ਤੇ ਵੀ ਹੁਣ ਆਪਾਂ ਕਿਸੇ ਨੂੰ ਕਹੀਏ ਉਹ ਉੱਥੇ ਵੱਢ ਆ, ਜਮਾਂ ਨੀ ਵੱਢਣ ਜਾਂਦਾ ਅਗਲਾ।
ਹਾਂ, ਤੇ ਖੜੇ ਤੇ ਕਿਵੇਂ ਜਾਂਦਾ?
ਸਹੀ ਗੱਲ ਹੈ, ਇਹ ਪਏ ਨੂੰ ਨਹੀਂ ਵੱਢਣ ਨੂੰ ਜੀ ਕਰਦਾ ਅਗਲੇ ਦਾ।
ਪਏ ਤੇ ਵੀ ਨੀ ਪਏ ਨੂੰ ਨੀ ਵੱਢਣ ਜਾਂਦਾ, ਖੜੇ ਤੇ ਵੱਢਣੇ ਕੀ ਸੀ।
ਹਾਂ।
ਤਾਂ ਬਾਬੇ ਨੇ ਬੁੱਕਲ 'ਚ ਰੱਖ ਲਿਆ ਬਸ।
ਹੂੰ, ਸਹੀ ਆ ਗਿਆ, ਵਧੀਆ।
ਬੁੱਕਲ ਚ ਇਹ ਬਾਬੇ ਦੀ ਕਿਰਪਾ ਹੋਈ।
ਡਿੱਗਿਆ ਵੀ ਇੱਧਰ ਟੈਂਕੀ ਤੇ, ਟੈਂਕੀ ਦਾ ਵੀ ਕੋਈ ਨੁਕਸਾਨ ਨਹੀਂ ਹੋਇਆ ਹਨਾ, ਬਚਤ ਰਹਿ ਗਈ ਇੱਧਰ ਵੀ। ਟੈਂਕੀ ਦੇ ਛੋਟੇ ਛੋਟੇ ਟਾਹਣੇ ਡਿੱਗੇ ਆ, ਟੈਂਕੀ ਦੀ ਵੀ ਬਚਤ ਹੀ ਰਹਿ ਗਈ ਆ, ਬੰਦਿਆਂ ਦੀ ਵੀ ਬਚਤ ਰਹਿ ਗਈ ਹੈ। ਇੱਕ ਬੰਦੇ ਦੇ ਉੱਪਰ ਟਾਹਣਾ ਤਾਂ ਜ਼ਰੂਰ ਡਿੱਗਿਆ, ਉਹਦੇ ਹੱਥ ਤੇ ਥੋੜੀ ਜਿਹੀ ਸੱਟ ਹੈ, ਜ਼ਿਆਦੀ ਸੱਟ ਨਹੀਂ ਆ, ਹਲਕੀ ਸੱਟ ਹੀ ਹੈ ਵਿਚਾਰੇ ਦੇ, ਬਚਤ ਰਹਿ ਗਈ। ਬਾਬਾ ਸ਼ੱਕਰ ਪੀਰ ਨੇ ਕਿਰਪਾ ਕੀਤੀ, ਸਹੀ ਹੋ ਗਿਆ, ਕੋਈ ਨੁਕਸਾਨ ਨਹੀਂ ਹੋਇਆ।
ਲਿਆ ਨਹੀਂ, ਮੈਂ ਪੱਟ ਕੇ ਦੇਣਾ।
ਦੋ ਟਰੈਕਟਰ ਲੱਗੇ ਸੀਗੇ, ਇੱਕ ਪਾਵਰ ਟਰੈਕ ਤੇ ਇੱਕ ਆਇਸ਼ਰ। ਬਹੁਤ ਹੀ ਵਿਸ਼ਾਲ ਦਰਖਤ ਸੀ। ਇਹ ਬਾਬਾ ਜੀ ਦੀ ਜਗ੍ਹਾ, ਧੰਨ ਧੰਨ ਬਾਬਾ ਸ਼ੱਕਰ ਪੀਰ ਜੀ ਮਹਾਰਾਜ।
ਸ਼ਾਮ ਤੱਕ ਕਰ ਦੇਣਗੇ ਇਹਨੂੰ, ਨੇੜੇ ਲਾ ਦੇਣਗੇ ਹਨਾ।
ਹੋਰ
ਬਸ ਇਹ ਕਿਹੜਾ, ਇਹ ਤਾਂ ਬੱਲ ਨਹੀਂ ਬਣਾਉਣਾ, ਜਿੱਥੇ ਜੀ ਕੀਤਾ ਵੱਢ ਦੇਣਾ ਕੱਢ ਦੇਣਾ।
ਹਾਂ।
ਠੀਕ ਹੈ ਪ੍ਰਧਾਨ ਸਾਹਿਬ,
ਜੋੜਿਆ ਉਧਰ ਹੀ ਜਾਵੇ ਹਨਾ।
ਜਿਵੇਂ ਤੁਸੀਂ ਕਹੋਗੇ ਉਵੇਂ ਉਵੇਂ ਕਰਨਗੇ।
ਨਹੀਂ ਯਾਰ।
ਤੂੰ ਇਹ ਕੀ ਕਿੰਨੇ ਪੈਸੇ ਕਹਿੰਦੇ ਸੀ?
ਪੰਦਰਾਂ।
ਮੈਂ ਕਿਹਾ ਡਿੱਗਿਆ ਪਿਆ ਦੇਖ ਕੇ ਦੇਖ ਲਓ ਕੀ ਵੱਧ ਜਾਣਾ ਹੁਣ।
ਬਾਬਾ ਜੀ ਉਹਨਾਂ ਵਿੱਚ ਹੀ।
ਹਾਂਜੀ ਬਰੋਲਾ ਸਾਹਿਬ,
ਬਰੋਲਾ ਸਾਹਿਬ ਕਿਵੇਂ, ਸਹੀ ਹੋ ਗਿਆ ਕੰਮ? ਕੋਈ ਨੁਕਸਾਨ ਨਹੀਂ ਹੋਇਆ, ਬਚਤ ਰਹਿ ਗਈ ਸਾਰੇ ਪਾਸੋਂ।
ਹੁਣ ਜਾ ਸਕਦੇ।
ਉਹਦੇ ਵੱਜਿਆ ਤਾਂ ਨਹੀਂ ਡਰਾਈਵਰ ਦੇ ਲੱਗੀ ਆ ਉਹਦੇ?
ਬੰਦੇ ਦੇ ਥੋੜੀ ਸੱਟ ਲੱਗੀ ਹੱਥ ਤੇ, ਹਲਕੀ ਜੀ ਸੱਟ ਹੈ,
ਮਾੜਾ ਮੋਟਾ ਜੀ ਬਾਹਲਾ
ਕੁਝ ਨਹੀਂ, ਨਾ ਮਾਤਰ ਹੀ ਤਾਂ
ਮਾੜਾ ਮੋਟਾ ਜ਼ਿਆਦੀ ਨਹੀਂ ਹੈਗੀ।
ਨਹੀਂ, ਉਹੀ ਚਲਾਈ ਜਾਂਦਾ ਸੀਗਾ।
ਉਹ ਨਹੀਂ ਸੱਟ ਨਹੀਂ ਗਈ,
ਹੈ ਉਹ ਹੀ ਸੀਗਾ,
ਅੱਛਾ,
ਟਰੈਕਟਰ ਖੁੱਭ ਗਿਆ ਨਾ।
ਟਰੈਕਟਰ ਖੁੱਭ ਗਿਆ, ਉਤਰੇ ਨਹੀਂ ਹੋਣਾ।
ਉਹਨੇ ਛਾਲ ਨਹੀਂ ਮਾਰੀ,
ਜੇ ਉਤਰ
ਛਾਲ ਨਹੀਂ ਮਾਰੀ।
ਛਾਲ
ਜਾਂਦਾ ਫਿਰ ਕੋਈ ਚੱਕਰ ਨਹੀਂ ਸੀ।
ਛਾਲ ਨਹੀਂ ਮਾਰੀ।
ਛਾਲ ਵੱਜਦੀ ਨਹੀਂ ਨਾ, ਚੱਲਦਾ ਟਰੈਕਟਰ ਛੱਡ ਕੇ ਛਾਲ ਵੱਜਦੀ ਨਹੀਂ,
ਹਾਂ, ਉੱਤਰ ਕੇ ਜੇ ਇੱਧਰ ਹੋ ਜਾਂਦਾ ਤਾਂ ਵੀ ਬਚ ਜਾਂਦਾ।
ਹਾਂ, ਫਿਰ ਤਾਂ ਬਚਤ ਰਹੇ ਨੇ।
ਛਾਲ ਵੱਜਦੀ ਨਹੀਂ, ਆਪਾਂ ਕਹਿ ਹੀ ਦਿੰਦੇ ਆ ਛਾਲ ਵੱਜਦੀ ਨਹੀਂ
ਹਾਂ।
ਹੂੰ
ਨਾ।
ਇੱਧਰ ਸਾਡੇ ਡੀਆਈ ਬਰੋਲਾ ਸਾਹਿਬ ਵੀ ਪਹੁੰਚੇ ਹੋਏ ਨੇ। ਬਰੋਲਾ ਸਾਹਿਬ, ਕੋਈ ਆਪਣੇ ਵਿਚਾਰ ਦਿਓ। ਦਰਖਤ ਬਹੁਤ ਵੱਡਾ ਸੀਗਾ, ਥੱਲੋਂ ਜੜ੍ਹਾਂ ਵੀ ਬਹੁਤ ਜ਼ਿਆਦੀਆਂ ਸੀਗੀਆਂ, ਇਹਨਾਂ ਨੂੰ ਪੱਟਣ ਦੇ ਵਿੱਚ ਕਾਫੀ ਮੁਸ਼ਕਲਾਂ ਸਾਹਮਣੇ ਆਈਆਂ।
ਬਾਕੀ ਕੱਕਾ ਰੇਤੇ ਵਾਲਾ ਥਾਂ ਸੀ ਨਾ, ਪੋਲਾ, ਉਹਦੇ ਕਰਕੇ ਜੜਾਂ ਥੱਲੋਂ ਫ- ਫਲਾ ਬਹੁਤ ਕੀਤਾ ਜੜਾਂ ਨੇ, ਫੈਲਿਆ ਬਹੁਤ ਪਿਆ ਸੀ ਥੱਲੋਂ, ਜਿਵੇਂ ਇੱਕ ਬੋਹੜ ਵਾਲਾ ਹੀ ਬਣਿਆ ਪਿਆ ਸੀ ਇੱਕ ਹਿਸਾਬ ਦਾ ਕੰਮ ਥੱਲੋਂ ਤਾਂ ਇਹਦਾ।
ਅੱਛਾ, ਫਲਾ ਬਹੁਤ ਜ਼ਿਆਦਾ ਕੀਤਾ। ਹੂੰ ਤਾਂ ਕਰਕੇ ਕਾਫੀ ਜ਼ਿਆਦਾ ਇਹਨਾਂ ਨੂੰ ਦਿੱਕਤਾਂ ਸਾਹਮਣੇ ਆਈਆਂ।
ਹਾਂ, ਇਸ ਕਰਕੇ ਟਾਈਮ ਜ਼ਿਆਦਾ ਲੈ ਗਿਆ ਇਹ। ਕੱਲ ਸਵੇਰ ਦੇ ਲੱਗੇ ਹੋਏ ਤਕਰੀਬਨ, ਅੱਜ ਦੂਜਾ ਦਿਨ।
ਤੁਸੀਂ ਤੁਸੀਂ ਦੇਖ ਲਓ, ਜੈਕ ਨੇ ਹਜੇ ਤੱਕ ਸਾਥ ਨਹੀਂ ਛੱਡਿਆ।
ਜੈਕ ਦੀ ਉੱਤੋਂ ਟੋਪੀ ਵਿੱਚ ਖੁੱਭ ਗਈ ਉਹਦੇ ਜ਼ੋਰ ਨਾਲ।
ਸਹੀ ਹੈ, ਚਲੋ।
ਹੈਲੋ।
ਇਹ ਬਹੁਤ ਲੱਕੜ ਬਾਲਣ ਨਿਕਲ ਜਾਣਾ।
ਮੇਰੇ ਚੈਨਲ ਤੇ ਜੁੜੇ ਰਹਿਣ ਲਈ ਸਭ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਵੀ ਦਬਾ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਬਾਏ ਬਾਏ।